ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਸਰਕਾਰ ਦੇ ਵੱਲੋਂ 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਦੇ ਉੱਪਰ ਪੰਜਾਬ ਦੇ ਪੇ ਸਕੇਲ ਦੀ ਥਾਂ ਤੇ ਕੇਂਦਰੀ ਪੇ ਸਕੇਲ ਲਾਗੂ ਕਰਨ ਦੇ ਕਰਕੇ ਵੱਡੇ ਪੱਧਰ ਤੇ ਅਨੋਮਲੀਆਂ ਪੈਦਾ ਹੋ ਰਹੀਆਂ ਨੇ ਔਰ ਹਜ਼ਾਰਾਂ ਮੁਲਾਜ਼ਮ ਜਿਹੜੇ ਨੇ ਉਹ ਜਿੱਥੇ ਸੰਘਰਸ਼ ਕਰ ਰਹੇ ਨੇ, ਉੱਥੇ ਅਦਾਲਤਾਂ ਦੇ ਕੁੰਡੇ ਖੜਕਾ ਕੇ ਇਨਸਾਫ ਲੈਣ ਦਾ ਯਤਨ ਕਰ ਰਹੇ ਨੇ। ਦਰਅਸਲ ਇਹ ਮਾਮਲਾ ਪਿਛਲੀ ਕੈਪਟਨ ਸਰਕਾਰ ਵੇਲੇ ਸਾਹਮਣੇ ਆਇਆ ਸੀ। ਉਸ ਵੇਲੇ ਤਾਂ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੇ ਦਿਮਾਗ ਦੇ ਵਿੱਚ ਜਿਹੜੀ ਸੀ ਕਾਢ ਸੀ ਵੀ ਪੰਜਾਬ ਦੇ ਖਜ਼ਾਨੇ ਦੇ ਵਿੱਚ ਜਿਹੜਾ ਬੋਝ ਘਟਾਉਣ ਦੇ ਲਈ ਜਿਹੜੇ ਮੁਲਾਜ਼ਮ 17 ਜੁਲਾਈ 2020 ਤੋਂ ਬਾਅਦ ਭਰਤੀ ਹੋਣਗੇ, ਉਹਨਾਂ ਤੇ ਕੇਂਦਰੀ ਸਕੇਲ ਲਾਗੂ ਕੀਤੇ ਜਾਣਗੇ, ਕਿਉਂਕਿ ਕੇਂਦਰੀ ਸਕੇਲ ਪੰਜਾਬ ਸਕੇਲਾਂ ਤੋਂ ਘੱਟ ਨੇ। ਪਰ ਇਹ ਮਾਮਲਾ ਕਾਫੀ ਜਿਹੜਾ ਗਰਮਾਇਆ ਰਿਹਾ ਹੈ। ਜਿਹੜੇ ਇਫੈਕਟਡ ਜਿਹੜੇ ਮੁਲਾਜ਼ਮ ਸੀ, ਉਹ ਲੰਮੇ ਸਮੇਂ ਜਿਹੜਾ ਸੰਘਰਸ਼ ਲੜਦੇ ਰਹੇ, ਪਰ ਜਦੋਂ ਸੜਕੀ ਮੁਲਾਜ਼ਮਾਂ ਸੰਘਰਸ਼ਾਂ ਦੇ ਨਾਲ ਸਰਕਾਰ ਨਾ ਮੰਨੀ ਤੇ ਫਿਰ ਮੁਲਾਜ਼ਮਾਂ ਨੇ ਅਦਾਲਤ ਦੇ ਕੁੰਡੇ ਖੜਕਾਏ। ਹਾਈ ਕੋਰਟ ਦੇ ਵਿੱਚ ਲੰਮੀ ਸੁਣਵਾਈ ਤੋਂ ਬਾਅਦ ਫੈਸਲਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆਇਆ, ਪਰ ਪੰਜਾਬ ਸਰਕਾਰ ਇਹਦੇ ਵਿਰੁੱਧ ਸੁਪਰੀਮ ਕੋਰਟ ਦੇ ਵਿੱਚ ਗਏ। ਸੁਪਰੀਮ ਕੋਰਟ ਦੇ ਵਿੱਚ ਲੰਬਾ ਜਿਹੜਾ ਲਟਕਾਇਆ ਇਹ ਮਾਮਲਾ, ਅਖੀਰ ਸੁਪਰੀਮ ਕੋਰਟ ਨੇ ਵੀ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਕੀਤਾ। ਜਦੋਂ ਸਰਕਾਰ ਕਸੂਤੇ ਫਸ ਗਈ ਤੇ ਫਿਰ ਉਸ ਵੇਲੇ ਮੁੱਖ ਸਕੱਤਰ ਨੇ ਇੱਕ ਹੰਗਾਮੀ ਮੀਟਿੰਗ ਸੱਦੀ ਉੱਚ ਅਧਿਕਾਰੀਆਂ ਦੀ, ਤੇ ਜਿਹਦੇ ਵਿੱਚ ਇਹ ਫੈਸਲਾ ਕਰ ਲਿਆ ਵੀ ਸਾਰੇ ਜਿਹੜੇ ਵਿਭਾਗਾਂ ਦੇ ਵਿਭਾਗੀ ਅਧਿਕਾਰੀ ਨੇ, ਮੁਖੀ ਨੇ, ਉਹਨਾਂ ਨੂੰ ਹਦਾਇਤ ਜਾਰੀ ਕਰ ਦਿੱਤੀਆਂ ਵੀ ਤੁਰੰਤ ਫੁਰਤ ਵਿੱਚ ਇਹ ਭਰਤੀ ਨਿਯਮਾਂ ਦੇ ਵਿੱਚ ਸੋਧ ਕਰਨ, ਸਾਰੇ ਵਿਭਾਗ ਦੇ ਉਹਦੇ ਵਿੱਚ ਇਹ ਇੰਦਰਾਜ ਦਰਜ ਕਰਨ ਕਿ ਜਿਹੜੇ ਮੁਲਾਜ਼ਮ 17/7/20 ਤੋਂ ਬਾਅਦ ਭਰਤੀ ਹੋਏ ਨੇ ਜਾਂ ਹੋਣਗੇ, ਉਹਨਾਂ ਉੱਪਰ ਪੰਜਾਬ ਨੇ ਕੇਂਦਰੀ ਸਕੇਲ ਲਾਗੂ ਕੀਤੇ ਜਾਣਗੇ। ਔਰ ਨਾਲ ਹੀ ਇਹ ਕਹਿ ਦਿੱਤਾ ਵੀ ਜਿਹੜਾ ਵਿਭਾਗ ਇਹ ਨਿਯਮਾਂ ਦੇ ਵਿੱਚ ਸੋਧ ਜਿੰਨਾ ਚਿਰ ਨਹੀਂ ਕਰੇਗਾ, ਓਨਾ ਚਿਰ ਉਸ ਵਿਭਾਗ ਵਿੱਚ ਨਵੀਂ ਭਰਤੀ ਨਹੀਂ ਕੀਤੀ ਜਾਊਗੀ। ਔਰ ਜਦੋਂ ਇਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਫੈਸਲੇ ਰੋਕ ਲਏ ਸਰਕਾਰ ਨੇ, ਤੇ ਫਿਰ ਮੁਲਾਜ਼ਮਾਂ ਨੇ ਫਿਰ ਅਦਾਲਤਾਂ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਕੀਤੀ, ਅਪੀਲਾਂ ਦਲੀਲਾਂ ਕੀਤੀਆਂ। ਇਹ ਮਾਮਲਾ ਜਿਹੜਾ ਲੰਮਾ ਸਮਾਂ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਪਰ ਹੁਣ ਇਹ ਮਾਮਲਾ ਹਾਲੇ ਤੱਕ ਲਾਗੂ ਨਾ ਕਰਨ ਦੇ ਕਰਕੇ ਪੰਜਾਬ ਸਰਕਾਰ ਨੇ ਇੱਕ ਹੁਣ 5 ਜਨਵਰੀ 2026 ਨੂੰ ਜਿਹੜਾ ਇੱਕ ਪੱਤਰ ਜਾਰੀ ਕੀਤਾ। ਇਸ ਪੱਤਰ ਦੇ ਕਈ ਅਰਥ ਨਿਕਲਦੇ ਨੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਧੰਨਵਾਦ ਜੀ।